ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਸਾਡਾ ਫੇਸਬੁੱਕ ਤੇ YouTube channel Jan Shakti News Punjab. ਅੱਜ ਅਸੀਂ ਇੱਥੇ ਕੱਚੇ ਮਲਕ ਰੋਡ ਤੇ ਖੜੇ ਹਾਂ, ਜਿੱਥੋਂ ਕਿ ਸੜਕ ਦਾ ਕਾਫੀ ਟਾਈਮ ਤੋਂ ਚੱਲ ਰਿਹਾ ਸੀਗਾ ਮੁੱਦਾ, ਤੇ ਅੱਜ ਕੱਚੇ ਮਲਕ ਰੋਡ ਦੇ ਦੁਕਾਨਦਾਰਾਂ ਵੱਲੋਂ ਤੇ ਉੱਥੋਂ ਦੇ ਲੋਕਾਂ ਵੱਲੋਂ ਧਰਨਾ ਲਾਇਆ ਗਿਆ ਆ।
ਇਹ ਬਾਤ ਖਤਮ ਹੋ ਗਈ। ਚਲੋ ਆਪਾਂ ਖਤਮ ਨਹੀਂ ਕਰ ਰਹੇ ਧਰਨੇ ਨੂੰ। ਜੇ ਆਪਾਂ ਕਹਿੰਦੇ ਧਰਨਾ ਖਤਮ ਆ, ਖਤਮ ਕਰ ਰਹੇ ਇਹ ਧਰਨਾ ਆਪਾਂ ਇੱਕ
ਦੇਖੋ, ਉੱਥੋਂ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ ਕੁਛ।
ਈਓ ਸਾਹਿਬ ਆ, ਐਮਐਲਏ ਇੱਥੇ ਆਉਣ, ਦੁਕਾਨਦਾਰਾਂ ਦੀ ਸਲਾਹ ਲੈ ਕੇ ਅੱਧਾ ਘੰਟਾ ਬੈਠ ਕੇ ਵਿਚਾਰ ਕਰਕੇ ਫਿਰ ਇਹ ਸੜਕ ਸ਼ੁਰੂ ਕਰਨ ਔਰ ਸਹੀ ਤਰੀਕੇ ਨਾਲ ਬਣਾਈ ਜਾਵੇ। ਔਰ ਬਹੁਤ ਨੁਕਸਾਨ ਹੋ ਚੁੱਕਿਆ ਦੁਕਾਨਦਾਰਾਂ ਦਾ, ਬੈਠਣਾ ਬਹੁਤ ਔਖਾ ਵਾ, ਬਹੁਤ ਮੁਸ਼ਕਲ ਆ, ਮਿੱਟੀ ਘੱਟਾ ਪੈਂਦਾ, ਬਿਮਾਰੀਆਂ ਲੱਗਦੀਆਂ, ਗਲੇ ਜਾਮ ਪਏ ਆ। ਤੇ ਜਗਰਾਉਂ ਪ੍ਰਸ਼ਾਸਨ, ਜਗਰਾਉਂ ਪ੍ਰਸ਼ਾਸਨ।
ਜਿਹੜਾ ਆਪਾਂ ਇਹ ਧਰਨਾ ਲਾਇਆ ਅੱਜ, ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬਾਬੂ ਸਤਪਾਲ ਜੀ ਨੇ ਦੱਸਿਆ ਵੀ ਜਿਹੜਾ ਧਰਨਾ ਲਾਇਆ ਵੀ ਇਹ ਦੋ ਮਹੀਨੇ ਹੋ ਗਏ ਸੜਕ ਪੱਟ ਕੇ ਰੱਖੀ ਨੂੰ। ਗੱਲ ਤਾਂ ਇਹ ਆ ਵੀ ਜੇ ਸੜਕ ਤੁਸੀਂ ਬਣਾਉਣੀ ਸੀ ਤਾਂ ਪੱਟਣ ਦਾ ਕਾਰਨ ਕੀ ਸੀ, ਨਾ- ਨਹੀਂ ਪੱਟਣਾ ਚਾਹੀਦਾ ਸੀ, ਕਿਉਂਕਿ ਜਿਵੇਂ ਸੀਗੀ ਐਜ ਦੀ, ਚਲੋ ਮਾੜਾ ਮੋਟਾ ਲੋਕਾਂ ਦੇ ਲੰਘਣ ਦਾ ਰਾਹ ਤਾਂ ਸੀਗਾ, ਲੇਕਿਨ ਹੁਣ ਤਾਂ ਲੋਕਾਂ ਦਾ ਲੰਘਣਾ ਵੀ ਬੇਹਾਲ ਹੋਇਆ ਪਿਆ। ਇਸ ਕਰਕੇ ਇਹਨਾਂ ਨੇ, ਦੁਕਾਨਦਾਰਾਂ ਨੇ, ਮੁਹੱਲਾ ਨਿਵਾਸੀਆਂ ਨੇ, ਆਸੇ-ਪਾਸੇ ਲੋਕਾਂ ਨੇ ਅੱਕ ਕੇ ਇਹ ਧਰਨਾ ਇੱਥੇ ਲਾਇਆ ਤਾਂ ਕਿ ਜਿਹੜੀ ਇਹਨਾਂ ਦੀ ਸੜਕ ਆ, ਇਹ ਸੜਕ ਨੂੰ ਬਣਾਇਆ ਜਾ ਸਕੇ। ਲੇਕਿਨ ਇਹ ਧਰਨੇ ਲਾਉਣ ਦਾ ਲੋਕਾਂ ਨੂੰ ਸ਼ੌਂਕ ਨਹੀਂ, ਇਹ ਦੁਕਾਨਦਾਰ ਬੰਦੇ ਆ। ਦੁਕਾਨਦਾਰ ਬੰਦਿਆਂ ਨੂੰ ਧਰਨਾ ਆਪਦੀ ਆਪਦੀ ਦੁਕਾਨਦਾਰੀ ਕਰਨਗੇ ਕਿ ਧਰਨੇ ਲਾਉਣਗੇ? ਇਹਨਾਂ ਨੂੰ ਵਿਚਾਰੀ ਇਹਨਾਂ ਦੀ ਮਜਬੂਰੀ ਆ ਤੇ ਮਜਬੂਰੀ ਕਰਕੇ ਇਹਨਾਂ ਨੇ ਧਰਨਾ ਲਾਇਆ, ਕਿਉਂਕਿ ਇਹਨਾਂ ਦਾ ਰੋਜ਼ ਦਾ ਨੁਕਸਾਨ ਹੋ ਰਿਹਾ। ਇਹਨਾਂ ਦਾ ਜਿਹੜਾ ਗਾਹਕ ਦਾ ਚਲੋ ਇੱਥੇ ਆਉਣਾ ਹੀ ਕੀ ਆ, ਇੱਥੇ ਇਹਨਾਂ ਦੀ ਦੁਕਾਨਾਂ ਦੇ ਸ਼ੀਸ਼ੇ ਟੁੱਟ ਰਹੇ ਨੇ, ਇੱਥੇ ਲੋਕ ਲੰਘਣ ਵਾਲੇ ਲੋਕ ਜ਼ਖਮੀ ਹੋ ਰਹੇ ਨੇ, ਲੇਕਿਨ ਪ੍ਰਸ਼ਾਸਨ ਦਾ ਇਸ ਪਾਸੇ ਕੋਈ ਧਿਆਨ ਨਹੀਂ ਹੈ। ਮੈਂ ਖੁਦ ਪਰਸਨਲੀ ਤੌਰ ਤੇ ਮੈਨੂੰ ਨੰਬਰ ਦਿੱਤਾ ਇਹਨਾਂ ਨੇ ਜੇਈ ਸਾਹਿਬ ਦਾ, ਪਰਮਿੰਦਰ ਸਿੰਘ ਜੀ ਦਾ, ਕਹਿੰਦੇ ਜੇਈ ਸਾਹਿਬ ਨਾਲ ਗੱਲ ਕਰ ਲਓ ਬਈ ਉਹ ਸੜਕ ਸਾਡੀ ਕਦੋਂ ਤੱਕ ਬਣੂਗੀ। ਮੈਂ ਜੇਈ ਸਾਹਿਬ ਨੂੰ ਫੋਨ ਕੀਤਾ, ਮੇਰਾ ਖਿਆਲ ਆ ਵੀ ਇਸ ਗੱਲ ਨੂੰ ਅੱਜ ਪੰਦਰਾਂ ਦਿਨ ਵੀਹ ਦਿਨ ਹੋ ਗਏ ਹੋਣਗੇ। ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਸਿੱਧੂ ਸਾਹਿਬ ਦੋ ਦਿਨ ਰੁਕ ਜਾਓ, ਦੋ ਦਿਨ ਦੇ ਵਿੱਚ ਵਿੱਚ ਇਹ ਸੜਕ ਦਾ ਕੰਮ ਸ਼ੁਰੂ ਕਰਾ ਦਿਆਂਗੇ, ਲੇਕਿਨ ਕੋਈ
ਸਾਡਾ ਜਗਰਾਉਂ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਗਰਾਉਂ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਗੇ ਬੋਲੇ ਸਾਡੇ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਇਹਨਾਂ ਅਫਸਰਾਂ ਦੀ ਹੀ, ਇਹਨਾਂ ਲੀਡਰਾਂ ਦੀ, ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਿਆ, ਭਾਵੇਂ ਉਹ ਕਮੇਟੀ 'ਚ ਹੈ, ਭਾਵੇਂ ਉਹ ਐਮਐਲਏ ਸਾਹਿਬ ਨੇ ਸਾਡੇ। ਇਹਨਾਂ ਨੂੰ ਅਸੀਂ ਵੋਟਾਂ ਇਸ ਲਈ ਨਹੀਂ ਸੀ ਪਾਈਆਂ ਕਿ ਸਾਡੇ ਸਾਰੇ ਸ਼ਹਿਰ ਦੇ ਬਿਜ਼ਨਸਮੈਨ ਜਾਂ ਛੋਟੇ ਵੱਡੇ ਦੁਕਾਨਦਾਰ ਇਸ ਤਰ੍ਹਾਂ ਸੜਕ ਤੇ ਬੈਠਣ। ਅਸੀਂ ਇਹਨਾਂ ਨੂੰ ਵੋਟਾਂ ਇਸ ਲਈ ਪਾਈਆਂ ਸੀ ਕਿ ਅ- ਇਹ ਸਾਡੇ ਸ਼ਹਿਰ ਦੀ ਜਿਹੜੀ ਇਹ ਸੁੰਦਰਤਾ ਉਹਨੂੰ ਹੋਰ ਬਰਕਰਾਰ ਰੱਖਣਗੇ, ਵਧੀਆ ਬਣਾਉਣਗੇ ਤੇ ਸਾਡੀਆਂ ਸ- ਸਾਨੂੰ ਜਿਹੜੀਆਂ ਸਹੂਲਤਾਂ ਨੇ ਉਹ ਪ੍ਰਵਾ- ਪ੍ਰਦਾਨ ਕਰਨਗੇ। ਪਰ ਉਸ ਦੇ ਬਾਵ ਉਲਟ ਅੱਜ ਪੋਜੀਸ਼ਨ ਇਹ ਹੈ ਕਿ ਸਾਰਾ ਕੱਚਾ ਮਲਕ ਰੋਡ ਦਾ ਜਿੰਨਾ ਦੁਕਾਨਦਾਰ ਹੈ, ਉਹ ਸੜਕ ਤੇ ਬੈਠਣ ਲਈ ਮਜਬੂਰ ਹੈ ਤੇ ਸਾਡੇ ਜਿਹੜੇ ਜਿੱਤ ਕੇ ਭੇਜੇ ਹੋਏ, ਭਾਵੇਂ ਉਹ ਕ- ਕਮੇਟੀ ਦੇ ਐਮਸੀ ਨੇ, ਭਾਵੇਂ ਉਹ ਪ੍ਰਧਾਨ ਨੇ, ਭਾਵੇਂ ਉਹ ਐਮਐਲਏ ਨੇ, ਉਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਰੇਂਗਦੀ। ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਜਨਤਾ ਤਰਾਹੀ ਤਰਾਹੀ ਕਰ ਰਹੀ ਹੈ। ਅੱਜ ਅਸੀਂ ਇਸ ਮਾਧਿਅਮ ਰਾਹੀਂ ਇਹ ਇਹ ਦੱਸਣਾ ਚਾਹੁੰਦੇ ਹਾਂ ਕਿ ਬੇਨਤੀ ਹੈ ਤੁਹਾਨੂੰ, ਇੱਕ ਅੱਧੇ ਦਿਨ ਦੇ ਵਿੱਚ ਕੱਚਾ ਮਲਕ ਰੋਡ ਦਾ ਕੰਮ ਸ਼ੁਰੂ ਕੀਤਾ ਜਾਵੇ, ਨਹੀਂ ਤਾਂ ਇਹ ਧਰਨਾ ਹੋਰ ਤਿੱਖਾ ਕੀਤਾ ਜਾਵੇਗਾ। ਜੈ ਜਨਤਾ, ਜੈ ਸੰਘਰਸ਼।
ਨਾ ਰੈਕੋਰਡ ਰੋਡ ਦਾ ਜੋ ਹਾਲ ਸੀ, ਤੁਸੀਂ ਸਾਰੇ ਇਸ ਭੁਗਤ ਭੋਗੀ ਹੋ, ਦੋ ਦੋ ਫੁੱਟ ਡੂੰਘੇ ਟੋਏ ਸੀ। ਤੁਸੀਂ ਸਾਹਿਬ ਬਹਿ ਜਾਓ ਇੱਕ ਮਿੰਟ, ਜ਼ਿਆਦਾ ਆਪਾਂ ਗੱਲ ਕਰ ਲਈਏ ਆਪਦੀ, ਫੇਰ ਸੁਣਾਂਗੇ। ਕੀ ਹੈ ਜੀ, ਸਾਡੇ ਸ਼ਹਿਰ ਦਾ ਬੇੜਾ ਗਰਕ ਕੀਤਾ ਪਿਆ। ਨਹੀਂ ਜੀ ਨਹੀਂ, ਸਾਡੇ ਅਸੀਂ ਇਹ ਕਰਨਾ, ਤੁਸੀਂ ਸਾਨੂੰ ਤੁਸੀਂ ਸਾਡੇ ਤੇ ਜੋ ਕਰਨਾ ਕਾਰਵਾਈ ਕਰ ਦਿਓ, ਨਹੀਂ ਕਰ ਦਿਓ ਫਿਰ। ਮੈਂ ਕਿਹਾ ਬਿਲਕੁਲ ਤਿਆਰ ਆ ਜੀ, ਅਸੀਂ ਅਸੀਂ ਤਿਆਰ ਆ ਜੀ। ਸ਼ਹਿਰ ਦਾ ਬੇੜਾ ਗਰਕ ਕੀਤਾ ਪਿਆ ਵਾ, ਅਸੀਂ ਕਿਸੇ ਗੱਲ ਤੋਂ ਘਬਰਾਉਂਦੇ ਨਹੀਂ। ਅਸੀਂ ਪਹਿਲਾਂ ਗੱਲ ਲੋਕਾਂ 'ਚ ਰੱਖ ਲਈਏ। ਹੁਣ ਗੱਲ ਇਹ ਆ ਵੀ ਮਿੱਤਰੋ, ਪੌਣੇ ਪੰਜ ਸਾਲ ਪਹਿਲਾਂ ਆਪਾਂ ਬਾਗਡੋਰ ਸੌਂਪੀ ਸੌਂਪੀ ਸਾਂਭੀ ਸੀ। ਆਹ ਰੈਕੋਰਡ ਰੋਡ ਦਾ ਜੋ ਹਾਲ ਸੀ, ਤੁਹਾਨੂੰ ਸਾਰੇ ਸ਼ਹਿਰ ਨੂੰ ਪਤਾ। ਸਭ ਤੋਂ ਪਹਿਲਾਂ ਜਦੋਂ ਰਾਣੇ ਨੂੰ ਪ੍ਰਧਾਨ ਬਣਾਇਆ, ਆਪਾਂ ਰੋਡ ਬਣਾਈ, ਦੋ ਤਿੰਨ ਕਰੋੜ ਰੁਪਈਆ ਲੱਗਿਆ ਇੱਥੇ। ਫੇਰ ਕਈ ਸ਼ਹਿਰ ਦੇ ਨਜਾਇਜ਼ ਕਬਜ਼ੇ, ਜਿੱਥੇ ਪੰਜਾਹ ਪੰਜਾਹ ਸਾਲ ਦੇ ਕਬਜ਼ੇ ਟੋਭਿਆਂ ਛੱਪੜਾਂ ਤੇ ਸੀ, ਉਹ ਹਟਵਾਏ। ਮਤਲਬ ਕਿ ਕੋਈ ਅਸੀਂ ਆਪਦੇ ਵੱਲੋਂ ਕਸਰ ਨਹੀਂ ਛੱਡੀ ਇਮਾਨਦਾਰੀ ਨਾਲ ਕੰਮ ਕਰਨ ਦੀ। ਔਰ ਸਾਨੂੰ ਇਨਾਮ ਕੀ ਮਿਲਿਆ? ਸਾਨੂੰ ਇਹਨਾਂ ਨੇ ਪਹਿਲਾਂ ਟੂ ਥਰਡ ਮੈਜੋਰਟੀ ਨਾਲ ਲਾਹੁਣ ਦੀ ਕੋਸ਼ਿਸ਼ ਕੀਤੀ, ਫਿਰ ਇਹਨਾਂ ਨੇ ਸਰਕਾਰ ਤੋਂ ਸਾਨੂੰ ਬਰਖਾਸਤ ਕਰਾਇਆ, ਹਾਈ ਕੋਰਟ ਨੇ ਮਾਨਯੋਗ ਨੇ ਸਾਨੂੰ ਬਹਾਲ ਕੀਤਾ। ਹੁਣ ਫੇਰ ਇਹਨਾਂ ਨੇ ਝੂਠਾ ਇਲਜ਼ਾਮ ਲਾ ਕੇ ਵੀ ਰਾਣੇ ਪ੍ਰਧਾਨ ਨੇ ਪੈਸੇ ਲਾ ਕੇ ਕਿਸੇ ਦਾ ਕਬਜ਼ਾ ਕਰਾਤਾ ਮੰਡੀ ਚਲਾਲੇ ਦਾ। ਜੇ ਕੋਈ ਸ਼ਹਿਰੀ ਬਾਂਹ ਖੜੀ ਕਰਕੇ ਕਹਿ ਦੇਵੇ ਵੀ ਅਸੀਂ ਕਿਸੇ ਦਾ ਇੱਕ ਪੈਸਾ ਖਾਧਾ, ਅਸੀਂ ਰਾਜਨੀਤੀ ਨਹੀਂ, ਅਸੀਂ ਸ਼ਹਿਰ ਛੱਡ ਜਾਂਗੇ। ਔਰ ਰਹੀ ਗੱਲ ਸੜਕਾਂ ਦੀ, ਆਹ ਮਲਕ ਰੋਡ ਜਿੱਥੇ ਪੌਸ਼ ਕਲੋਨੀਆਂ, ਜਿੱਥੋਂ ਇੱਕ ਇੱਕ ਮੇਨ ਰੋਡ ਇਹ ਆ, ਇੱਕ ਸਬ ਰੋਡ ਇਹ ਆ ਜਿਹੜੀ ਜੀਟੀ ਰੋਡ ਨੂੰ ਚੜ੍ਹਦੀ ਆ, ਇਹਦਾ ਇੰਨਾ ਬੁਰਾ ਹਾਲ, ਰੋਜ਼ ਲੋਕਾਂ ਦੇ ਸ਼ੀਸ਼ੇ ਟੁੱਟਦੇ, ਐਕਸੀਡੈਂਟ ਹੁੰਦੇ, ਬੱਚਿਆਂ ਦੇ ਬਜ਼ੁਰਗਾਂ ਦੇ ਸੱਟਾਂ ਲੱਗਦੀਆਂ। ਪਰ ਇਹ ਕੁੰਭਕਰਨੀ ਨੀਂਦ ਸੁੱਤੀ ਹੋਈ ਆ ਤੁਹਾਡੀ ਐਮਐਲਏ ਆ ਜਿਹੜੀ। ਸਫਾਈ ਵਿਵਸਥਾ ਤੇ ਆ ਜਾਓ। ਸਫਾਈ ਵਿਵਸਥਾ ਲਈ ਆ ਸਿੱਧੂ ਸਾਹਿਬ ਗਵਾਹ ਬੈਠੇ ਆ। ਅਸੀਂ ਕਿਵੇਂ ਨਾ ਕਿਵੇਂ ਬਾਹਰੋਂ ਇੰਤਜ਼ਾਮ ਕਰਕੇ ਵੱਡੇ ਟਰਾਲੇ ਮੰਗਾਏ ਕੂੜਾ ਚੱਕਣ ਲਈ। ਰਾਣੇ ਨੇ, ਪ੍ਰਧਾਨ ਨੇ ਆਪਦੀ ਜੇਬ ਚੋਂ ਪੰਤਾਲੀ ਹਜ਼ਾਰ ਰੁਪਇਆ ਬੈਂਕ ਚੋਂ ਇਹਨਾਂ ਦੇ ਸਾਹਮਣੇ ਕਢਾ ਕੇ ਟਰਾਲੇ ਵਾਲਿਆਂ ਨੂੰ ਦਿੱਤਾ ਤੇ ਟਰਾਲੇ ਨਾਲ ਕੂੜਾ ਚੱਕਿਆ ਜਾਣ ਲੱਗ ਗਿਆ। ਇਹਨਾਂ ਨੂੰ ਮੈਂ ਬਰਦਾਸ਼ਤ ਨਹੀਂ ਹੋਇਆ ਵੀ ਜੇ ਕੂੜਾ ਚੱਕਿਆ ਗਿਆ ਤਾਂ ਸਮੱਸਿਆ ਖਤਮ ਹੋ ਜੂਗੀ।
ਬੀਬੀ ਨੇ, ਐਮਐਲਏ ਨੇ, ਮੈਂ ਸ਼ਰੇਆਮ ਕਹਿੰਦਾ, ਇਹਨੇ ਐਮਐਲਏ ਨੇ ਉਹ ਜਿਹੜਾ ਟ- ਕੂੜਾ ਚੱਕਣ ਵਾਲਾ ਠੇਕੇਦਾਰ ਸੀ ਟਰੱਕਾਂ ਵਾਲਾ, ਉਹਨੂੰ ਡਰਾ ਧਮਕਾ ਕੇ ਕੂੜਾ ਚੱਕਣਾ ਬੰਦ ਕਰਾਤਾ। ਦੱਸੋ ਇਹ ਚ ਕਿਹਦਾ ਕਸੂਰ ਆ? ਸਾਡਾ ਕਸੂਰ ਆ ਜਾਂ ਇਹ ਜਿਹੜੀ ਬੀਬੀ ਜਿਹੜੀ ਆਪਣੇ ਆਪ ਨੂੰ ਕਹਿੰਦੀ ਆ ਆਮ ਆਦਮੀ ਪਾਰਟੀ? ਇਹ ਆਮ ਆਦਮੀ ਪਾਰਟੀ ਨਹੀਂ, ਇਹ ਆਮ
ਕੋਈ ਅਫਸਰ ਵੀ ਹੈ ਨਹੀਂ, ਠੀਕ ਹੈ ਨੀ ਗੱਲ? ਆਪਾਂ ਇੱਕ ਟਾਈਮ ਦਾ ਫਿਕਸ ਕਰ ਲਓ ਵੀ ਆਪਾਂ
ਕਿੱਥੇ ਗਏ? ਅਫਸਰ ਕਿੱਥੇ ਗਏ?
ਛੁੱਟੀ ਹੈ ਜੀ, ਛੁੱਟੀ ਹੈ।
ਆ ਜਾਣਗੇ।
ਬੁੱਧਵਾਰ ਦਾ ਟਾਈਮ
ਆਪਾਂ ਪਹਿਲਾਂ ਡਿਸਾਈਡ ਕਰ ਲਓ ਕਿ ਕਿੰਨੇ ਰੱਖਣਾ।
ਜੇ ਕਿਤੇ ਇਹ ਧਰਨਾ ਚੱਕਿਆ ਨਹੀਂ ਜਾਣਾ, ਇਹ ਜੇ ਵੱਧ
ਪਹਿਲਾਂ ਲਿਖਤੀ ਦਿੱਤਾ, ਫੇਰ ਇਹ ਚੀਜ਼ਾਂ ਦੀ ਨੌਬਤ ਆਈ।
ਬਿਲਕੁਲ
ਝਾਂਸੀ ਚੌਂਕ 'ਚ ਟੈਂਟ ਲੱਗਣਗੇ ਜੇ ਇਹ ਨਾ ਸਾਡਾ ਹੱਲ ਹੋਇਆ ਤਾਂ।
ਬੁੱਧਵਾਰ ਕਰ ਕੋਈ ਨਹੀਂ, ਟਾਈਮ ਬੁੱਧਵਾਰ ਤੱਕ ਵੀਰ ਜੀ।
ਮੇਰੀ ਦੁਕਾਨਦਾਰ ਦੇ ਵੀ ਆਪ ਹੀ ਦੇਖ ਰਹੇ ਹੋ, ਬੜਾ ਰੋਸ ਹੈ ਇਹਨਾਂ ਦੇ ਵਿੱਚ। ਹੁਣ ਤੁਸੀਂ
ਘਟਨਾ ਹੋ ਗਈ ਤਾਂ ਜ਼ਿੰਮੇਵਾਰ ਕੌਣ ਹੈ ਜੀ?
ਚਲੋ ਉਹ ਤਾਂ ਚਲੋ ਅੱਗੇ ਅੱਗੇ ਉਹਦਾ ਜੋ ਹੋਣਾ ਤਾਂ ਹੋ ਹੀ ਜਾਣਾ, ਉਹ ਕੀ ਆਪਾਂ ਕਰ
ਬੁੱਧਵਾਰ ਤੱਕ ਰਾਏ ਸਾਹਿਬ ਗੱਲ ਕਰ ਲਓ।
ਗੱਲ ਇਹ ਹੈ,
ਨਹੀਂ, ਉਹ ਤਾਂ ਫਿਰ
ਆਪਾਂ
ਇਹਨਾਂ ਨੇ ਦੇਖੋ, ਗੱਲ ਇਹ ਹੈ,
ਜਿਹੜੇ ਦੁਕਾਨਦਾਰਾਂ ਦੇ ਸ਼ੀਸ਼ੇ ਟੁੱਟੇ ਆ, ਪਹਿਲਾਂ ਉਹਨਾਂ ਦੇ ਆ ਕੇ ਪੈਸੇ ਦਿਓ।
ਬਹੁਤ ਇੱਕ ਮਿੰਟ ਬਾਊ ਜੀ, ਉਹ ਗੱਲ ਆਪਣਾ ਉਹਨਾਂ ਨਾਲ ਕਰਾਂਗੇ, ਇਹ ਸਾਹਿਬ ਨਾਲ ਆਪਣੀ ਗੱਲ ਕਰਾਂਗੇ।
ਡਿਪਾਰਟਮੈਂਟ ਨੇ ਗੱਲ, ਚਲੋ ਛੱਡੋ ਮੰਗ ਪੱਤਰ ਨੂੰ ਵੀ, ਪਰ ਰਹਿਣ ਦੇ। ਮੈਂ ਡਿਪਾਰਟਮੈਂਟ ਤੋਂ ਡਿਪਟੀ ਸਾਹਿਬ ਜ਼ਿੰਮੇਵਾਰ ਅਫਸਰ ਆ, ਜੀਓ ਆ, ਇੰਸਪੈਕਟਰ ਸਾਹਿਬ ਖੜੇ ਆ। ਇਹ ਇੱਕ ਡਿਪਾਰਟਮੈਂਟ ਦੇ ਇੱਕ ਅਫਸਰ ਨੂੰ, ਜੇਈ ਨੂੰ, ਆਪਦੇ ਜਿਹੜਾ ਇਹਨਾਂ ਤੋਂ ਛੋਟੇ ਰੈਂਕ ਦਾ ਐਸਡੀਓ ਨੂੰ ਜਾਂ ਜੇਈ ਨੂੰ, ਉਹਦੇ ਨਾਲ ਗੱਲ ਕਰਕੇ ਦੱਸ ਨਹੀਂ ਸਕਦੇ ਵੀ ਇਹ ਕਿੰਨਾ ਟਾਈਮ ਤੋਂ ਕੱਲ ਨੂੰ, ਪਰਸੋਂ, ਚੌਥੇ ਕਦੋਂ ਸ਼ੁਰੂ ਕਰੂਗਾ?
ਉਹ ਜੀ ਗੱਲ
ਹਾਂਜੀ, ਮੈਂ ਬਾਹੂ ਨਹੀਂ ਜੀ, ਮੈਂ ਕਾਮਰੇਡ ਆ। ਹਾਂਜੀ, ਮੈਂ ਕਾਮਰੇਡ ਆ ਜੀ।
ਮੈਂ ਵੀ ਕਾਮਰੇਡ। ਮੈਂ ਵੀ ਕਾਮਰੇਡ ਹੀ ਆ।
ਹਾਂਜੀ, ਹਾਂ, ਬਾਹੂ ਹੁੰਦੇ ਦੁਕਾਨਾਂ ਵਾਲੇ ਜੀ। ਹਾਂਜੀ।
ਕਾਮਰੇਡ ਸਾਹਿਬ ਕਰਨਾ।
ਨਹੀਂ ਨਹੀਂ ਸਾਹਿਬ ਨਹੀਂ ਜੀ, ਕੱਲਾ ਕਾਮਰੇਡ, ਛੋਟੇ ਭਰਾ ਸਾਹਿਬ ਹੁੰਦੇ ਹਾਂ, ਕਾਮਰੇਡ ਸਾਹਿਬ ਨਹੀਂ ਹੁੰਦੇ ਜੀ।
ਬਾਪੂ ਜੀ ਦੀ ਗੱਲ ਹੋ ਗਈ ਆ ਆਪਣੇ ਐਮਐਲਏ।
ਕੀ ਕਹਿੰਦੇ ਐਮਐਲਏ ਸਾਹਿਬ?
ਉਹ ਕਹਿੰਦੀ ਮੈਂ ਹੁਣੇ ਉਹ ਜੇਈ ਨਾਲ ਗੱਲ ਕਰਨੀ ਹੈ ਤੁਹਾਡੀ, ਜਲਦੀ ਤੁਹਾਡੀ ਕਰਾਉਣੀ ਸ਼ੁਰੂ ਹੋਣਾ।
ਬੋਲ ਬਾਪੂ।
ਹਾਂਜੀ,
ਤੁਸੀਂ ਦੱਸੋ।
ਅਸੀਂ ਤੈਨੂੰ ਫੜ ਲੈਣਾ।
ਗੱਲ ਹੋਈ ਆ।
ਤੁਸੀਂ ਕਰਾਓ।
ਅਸੀਂ ਤੈਨੂੰ ਫੜ ਲੈਣਾ।
ਅਸੀਂ ਬੁੱਧਵਾਰ ਤੱਕ।
ਨਾਲੇ ਚਲੋ ਨਹੀਂ, ਬਹੁਤਾ ਟਾਈਮ ਨਹੀਂ ਤੁਹਾਡੇ ਫਿਰ।
ਉਹਨਾਂ ਨੇ ਇਹਦਾ ਨਾਮ ਲਿੱਤਾ ਸੀ, ਇਹਨਾਂ ਦਾ ਗੱਲ।
ਹਾਂ ਵੀ ਦੱਸੋ। ਹਾਂ, ਮੈਂ
ਸਾਹਿਬ ਜੀ ਨਾਲ ਗੱਲ ਕਰਾਉਂਦੇ ਆ ਜਿਹੜੇ ਐਮਸੀ ਨੇ। ਸਾਹਿਬ ਜੀ, ਜਿਹੜਾ ਤੁਸੀਂ ਧਰਨਾ ਲਾਇਆ ਵਾ, ਕਿਸ ਬੇਸ ਤੇ ਲਾਇਆ?
ਇਹ ਧਰਨਾ ਲਾਇਆ ਜਿਹੜੀ ਕੱਚਾ ਮਲਕ ਰੋਡ ਦਾ ਸੜਕ ਦਾ ਜਿਹੜਾ ਤੋਂ ਦੋ ਮਹੀਨੇ ਪਹਿਲਾਂ ਇਹਨੂੰ ਪੱਟ ਦਿੱਤਾ ਗਿਆ ਸੀਗਾ, ਸ਼ੁਰੂ ਨਹੀਂ ਕੀਤੀ ਗਈ। ਅਹ ਸ਼ੁਰੂ ਨਾ ਹੋਣ ਕਰਕੇ ਇਹਦਾ ਇੰਨਾ ਬੁਰਾ ਹਾਲ ਆ ਸੜਕ ਦਾ ਇਹਦਾ ਵੀ ਇੱਥੇ ਬੱਟੇ ਲੋਕਾਂ ਦੇ ਦ- ਦੁਕਾਨਾਂ ਦੇ ਵਿੱਚ ਵੱਜਦੇ ਨੇ, ਸ਼ੀਸ਼ੇ ਟੁੱਟ ਰਹੇ ਨੇ, ਲੋਕ ਜ਼ਖਮੀ ਹੋ ਰਹੇ ਨੇ। ਤੇ ਅੱਕੇ ਹੋਏ ਦੁਕਾਨਦਾਰਾਂ ਨੇ ਤੇ ਨਾਲ ਦੇ ਜਿਹੜੇ ਮਹੱਲਾ ਨਿਵਾਸੀ ਦੇ ਨਾਲ ਮਹੱਲੇ ਲੱਗਦੇ ਨੇ, ਉਹਨਾਂ ਨਿਵਾਸੀਆਂ ਨੇ ਤੰਗ ਹੋ ਕੇ ਇੱਥੇ ਸੜਕ ਤੇ ਧਰਨਾ ਲਾਇਆ ਤੇ ਤਾਂ ਕਿ ਜਿਹੜੀ ਸੜਕ ਦਾ ਇਹਦਾ ਜਲਦ ਤੋਂ ਜਲਦ ਜਿਹੜਾ ਨਿਰਮਾਣ ਸ਼ੁਰੂ ਕੀਤਾ ਜਾ ਸਕੇ।
ਤੁਹਾਡਾ ਕੰਮ ਨਾ ਬਣਿਆ, ਕਿੰਨੇ ਦੇਰ ਤੱਕ ਲੱਗੂ?
ਇਹ ਹੁਣ ਡਿਪਟੀ ਸਾਹਿਬ ਆਏ ਨੇ, ਉਹਨਾਂ ਨੇ ਕਿਹਾ ਸੀ ਧਰਨਾ ਚੱਕ ਲਓ, ਪਰ ਹੁਣ ਸ- ਸ- ਸੰਮਤੀ ਸਰਬਸੰਮਤੀ ਨਾਲ ਇਹ ਗੱਲ ਹੋ ਰਹੀ ਆ ਵੀ ਬੁੱਧਵਾਰ ਤੱਕ ਦਾ ਟਾਈਮ ਦਿੰਦੇ ਆ। ਜੇ ਬੁੱਧਵਾਰ ਤੱਕ ਨਾ ਸ਼ੁਰੂ ਕੀਤਾ ਗਿਆ ਤਾਂ ਬੁੱਧਵਾਰ ਨੂੰ ਜਿਹੜਾ ਧਰਨਾ ਇਸ ਤੋਂ ਵੀ ਵੱਡਾ ਜੰਗੀ ਪੱਧਰ ਤੇ ਹੋਰ ਵੀ ਤਿੱਖਾ ਸੰਘਰਸ਼ ਕੀਤਾ ਜਾਊਗਾ ਤੇ ਇਹ ਤੋਂ ਵੀ ਵੱਡਾ ਧਰਨਾ ਹੋਰ ਲਾਇਆ ਜਾਊਗਾ ਬੁੱਧਵਾਰ ਨੂੰ।
ਠੀਕ।